ਜਿਹਾ ਬੰਦਾ ਵੜ ਗਿਆ, ਉਹੋ ਜਿਹਾ ਹੀ ਨਿਕਲਿਆ ਹੋਊਗਾ।
ਉਹ ਜਿਹੇ ਨੇ, ਚਾਹੇ
ਜੇ ਕਿਸੇ ਨੇ ਪ੍ਰੋਗਰਾਮ ਤੇ ਵੀ ਜਾਣਾ, 10-20 ਕਿੱਲੇ ਕਣਕ ਵੱਢ ਕੇ ਜਾ ਸਕਦਾ ਦੁਪਹਿਰ ਨੂੰ ਨਾ।
ਪੈਂਟ ਕੋਟ ਪਾ ਕੇ ਬਹਿ ਜੇ, ਉਵੇਂ ਦੀ ਨਿਕਲੂ ਬੰਦਾ ਜਿਹੋ ਜਿਹਾ ਵੜ ਗਿਆ।
ਹਾਂ।
ਇਹ ਚ ਇਹ ਥੋੜੀ ਆ ਵੀ ਤਿਣਕਾ ਵੀ ਕਰਦੇ ਦਾ ਆਜੂ। ਜੀ ਆ ਗਿਆ 4x4 ਵਾਸਤੇ, ਜਿਵੇਂ ਹੁਣ ਮਸ਼ੀਨਾਂ ਨਾ ਜਦੋਂ ਚੱਲਦੀਆਂ ਖੇਤ 'ਚ 4x4 ਲੱਗਿਆ ਹੁੰਦਾ, ਇਹ ਨਾ ਮਿੱਟੀ ਚੱਕਦੇ ਨੇ ਟਾਇਰਾਂ ਦੀਆਂ ਗੁੱਡੀਆਂ, ਮਿੱਟੀ ਚੱਕਦੀਆਂ, ਉਹ ਪੂਲੀ 'ਚ ਛੱਡ ਦਿੰਦੀਆਂ ਨੇ, ਬੈਲਟ ਉਤਰ ਜਾਂਦੀ ਆ।
ਹੂੰ ਹੂੰ ਅੱਛਾ। ਹੂੰ
ਜਦੋਂ ਬੈਲਟ ਉਤਰਦੀ ਆ ਨੁਕਸਾਨ ਵੱਡਾ ਹੋਣਾ ਹੀ ਆ। ਉੱਥੇ ਨਾ ਤਾਂ ਬੈਲਟ ਚੜੇ, ਬੈਲਟ ਟੁੱਟ ਗਈ, ਬੈਲਟ ਜਦੋਂ ਉਤਰ ਗਈ ਪੁੱਠੀ ਹੋ ਗਈ, ਟੁੱਟਣੀ ਆ।
ਹੋਣਾ ਹੀ ਆ। ਹੂੰ ਹੂੰ
ਜਦੋਂ ਬੈਲਟ ਟੁੱਟ ਗਈ ਨੁਕਸਾਨ ਭਾਰੀ ਹੋ ਜਾਂਦਾ, ਮਸ਼ੀਨ ਰੁਕ ਜਾਂਦੀ ਆ, 4 ਘੰਟੇ ਮਸ਼ੀਨ ਖੜੀ ਰਹਿੰਦੀ ਆ, ਬਾਹਰ ਬੈਲਟ ਵੀ ਨਹੀਂ ਮਿਲਦੀ।
ਹੂੰ ਹੂੰ
ਇਹ ਚੀਜ਼ ਕਰਕੇ ਆਪਾਂ ਉਰੇ ਚਾਦਰ ਲਾਤੀ, ਐਂਗਲ ਲੰਬੇ ਲੱਗੇ ਹੋਏ ਆ ਦੋਨੇ ਟਾਇਰਾਂ ਨੂੰ, ਇਹ ਲੰਬੇ ਸਿਰੇ ਤੱਕ ਐਂਗਲ ਲਾਤੇ, ਕਿਉਂਕਿ ਟਾਇਰ ਮਸ਼ੀਨ ਅੱਗੇ ਕਰੋਗੇ ਤਾਂ ਵੀ ਗਾਰਾ ਨਹੀਂ ਚੜੂਗਾ, ਪਿੱਛੇ ਕਰੋਗੇ ਤਾਂ ਵੀ ਗਾਰਾ ਨਹੀਂ ਚੱਕੂਗੀ।
ਠੀਕ ਹੈ। ਹੂੰ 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 ਠੀਕ ਹੈ।
ਇੱਕ ਆ ਦੇਖੋ ਐਟਲ ਆਇਆ, ਐਟਲ ਇਹਨੇ ਸਾਰਾ ਸੀਜ਼ਨ ਆਪਦੇ ਆਪ ਬੈਲਟ ਟਾਈਟ ਕਰੀ ਜਾਣੀ ਆ, ਸਪਰਿੰਗ ਚਾਬੀ ਨਹੀਂ ਚੱਕਣੀ।
ਹੂੰ ਅੱਛਾ, ਸਾਰਾ ਸੀਜ਼ਨ ਕੋਈ ਤੁਹਾਨੂੰ ਚਾਬੀ ਬਾਨਾ ਚੱਕਣ ਦੀ ਲੋੜ ਨਹੀਂ ਹੈਗੀ।
ਇਹ ਬੈਲਟ ਬਹੁਤ ਢਿੱਲੀ ਹੁੰਦੀ ਆ, ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਆ। ਆਪਾਂ ਇਹ ਆਟੋਮੈਟਿਕ ਮਤਲਬ ਬੈਲਟ ਇਹਨੇ ਸਪਰਿੰਗ ਲੱਗਿਆ ਹੋਇਆ, ਆਪਦੇ ਆਪ ਟਾਈਟ ਕਰਨੀ ਆ ਸਾਰਾ।
ਹਾਂ, ਠੀਕ ਗੱਲ ਜੀ। ਅੱਜ ਖੜੇ ਆ ਆਪਾਂ ਨਾਭੇ ਦੇ ਵਿੱਚ, NRAIN 999 ਅੱਜ ਲਾਂਚ ਹੋਇਆ ਮਾਡਲ ਤੇ ਬਾਈ ਗੁਰਪਿਆਰ ਸਾਡੇ ਨਾਲ ਆ।
ਹਾਂਜੀ ਵਧੀਆ ਜੀ, ਵਧੀਆ।
ਕੀ ਹਾਲ ਆ ਬਾਈ? ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀ ਰਾਜਪੁਰੇ ਮੇਲੇ ਤੇ, ਇੱਕ ਗੱਲ ਬਾਈ ਨੇ ਬੜੇ ਦਾਅਵੇ ਨਾਲ ਕਹੀ ਸੀ, ਗੁਰਮੁਖ ਨੇ ਆਦਾ ਵੀ ਸਾਡੀ ਮਸ਼ੀਨ ਚੋਕ ਨਹੀਂ ਹੁੰਦੀ, ਤੇ ਕਮੈਂਟਾਂ ਦੇ ਵਿੱਚ ਸੱਚੀ ਮੁੱਚੀ ਸਾਰਿਆਂ ਨੇ ਕਿਹਾ ਦਾ ਵੀ ਯਾਰ ਸੱਚੀ ਮੁੱਚੀ ਚੋਕ ਨਹੀਂ ਹੁੰਦੀ।
ਹਾਂਜੀ ਹੁੰਦੀ ਨਹੀਂ ਜੀ, ਹੁੰਦੀ ਨਹੀਂ ਜੀ। ਇਹ ਜਿਹੜੇ ਕਸਟਮਰ ਆਪਣੇ ਯੂਜ਼ ਕਰਦੇ ਆ ਉਹਨਾਂ ਨੂੰ ਵੀ ਪਤਾ ਮਸ਼ੀਨ ਚੋਕ ਹੋਣ ਦਾ ਨਾਮ ਨਹੀਂ ਲੈਂਦੀ ਹੈਗੀ।
ਬਾਕੀ ਹਾਂ ਜੀ, ਹੁਣ ਬਾਈ ਇਹਦੇ ਵਿੱਚ ਕੀ ਚੇਂਜ ਕਰਤਾ? ਇਹ ਮਾਡਲ ਕਿਹੜਾ ਹੈਗਾ?
ਦੇਖੋ ਜੀ ਇਹ ਮਾਡਲ ਆ ਆਪਣਾ ਲਿਪਨ ਮਾਡਲ ਹੈ ਜੀ, ਜਿਹੜਾ AC cabin ਚ ਲਾਂਚ ਕੀਤਾ ਆਪਾਂ ਨੇ।
ਅੱਛਾ।
ਹਾਂਜੀ, ਤੇ ਇਹਦਾ ਜਿਵੇਂ ਹੁਣ ਕੁਝ ਚੀਜ਼ਾਂ 'ਚ ਆਪਾਂ ਕਹਿ ਤਾਂ ਸਕਦੇ ਹਾਂ, ਜਿਵੇਂ ਸ਼ੁਰੂ ਤੋਂ ਲਾ ਲਈਏ, ਪਹਿਲਾਂ ਆਪਾਂ ਕਟਰ ਬਾਲ ਦਾ ਵੀ ਦੱਸ ਦਿੰਦੇ ਹਾਂ, ਪਹਿਲਾਂ ਫੀਡਰ ਦੱਸ ਦਿੰਦੇ ਹਾਂ।
ਹੂੰ ਹੂੰ
ਫੀਡਰ ਦਾ ਹੁਣ ਦੇਖੋ ਜਿਵੇਂ ਮੱਕੀ 'ਚ ਮਸ਼ੀਨ ਚੱਲਣੀ ਆ, ਆਪਾਂ ਮੱਕੀ, ਕਣਕ, ਜੀਰੀ, ਆਪਾਂ ਸਾਰੀਆਂ ਫਸਲਾਂ ਵਾਸਤੇ ਇੱਕੇ ਆਪਾਂ ਕਰਤਾ ਵੀ ਆਹ ਜਿਹੜੀਆਂ 4 ਚੈਨਾਂ ਪਾਤੀਆਂ,
ਠੀਕ ਹੈ। ਅੱਛਾ, ਇਹ ਚਾਰ ਹੋ ਗਏ, ਪਹਿਲਾਂ ਕਿੰਨੀਆਂ ਸੀ ਇਹ?
ਪਹਿਲਾਂ 3 ਹੁੰਦੀਆਂ ਤੀਆਂ ਜੀ।
ਤਿੰਨ ਹੁੰਦੀਆਂ ਸੀ,
ਇਹਦੀ ਲੰਬਾਈ ਵੱਧ ਜਾਂਦੀ ਸੀ ਡੰਡੇ ਦੀ, ਡੰਡਾ ਵਿੰਗਾ ਹੋ ਕੇ ਚੈਨ ਉਤਰ ਜਾਂਦੀ ਸੀ।
ਚੈਨ ਉਤਰ ਜਾਂਦੀ ਸੀ।
ਇਹ ਫਿਰ ਚੈਨ ਜਦੋਂ ਉਤਰ ਜਾਂਦੀ ਟੁੱਟ ਭੱਜ ਹੁੰਦੀ ਆ, ਵਿੱਚ ਅੱਗ ਲੱਗਣ ਦਾ ਵੀ ਖਤਰਾ ਹੋ ਜਾਂਦਾ ਜਦੋਂ ਫੱਟੀ ਟੁੱਟ ਜਾਂਦੀ ਆ, ਮਸ਼ੀਨਾਂ ਮੱਚਦੀਆਂ, ਬਹੁਤ ਇਹੋ ਜਿਹੇ ਨੁਕਸਾਨ ਹੁੰਦੇ ਆ।
ਹੂੰ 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 ਹੂੰ
ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਦੇ, ਇਹ ਤਾਂ ਕਰਕੇ ਥੋੜ੍ਹਾ ਕਟਰ 14 ਫੁੱਟ ਆ ਗਿਆ ਜੀ ਕਟਰ।
ਠੀਕ ਹੈ। 14 ਫੁੱਟ ਆ ਜਾਂਦਾ ਘੱਟ।
ਹਾਂਜੀ, ਕਟਰ 14 ਫੁੱਟ ਆ ਗਿਆ।
ਠੀਕ ਹੈ, ਠੀਕ ਹੈ।
ਤੇ ਹੁਣ ਜਿਵੇਂ ਆਹ 4 mm ਆ ਗਈ ਜੀ,
ਜ਼ਿਆਦਾਤਰ ਦਿੱਕਤ ਆਉਂਦੀ 14 ਫੁੱਟ ਆ ਗਿਆ।
ਕਟਰ 14 ਫੁੱਟ ਆ ਗਿਆ ਜੀ। 14 ਦਾ 14 ਫੁੱਟ ਚਲਾਓ, ਜਿਵੇਂ ਆਹ ਵੀ 4, ਆਹ ਵੀ 4, ਦੇਖੋ ਡਾਇਮੰਡ ਦੀਆਂ ਚੈਨਾਂ ਆ ਗਈਆਂ, ਠੀਕ ਹੈ ਜੀ, ਜਾਂ ਕਿਹੜੀ ਵੀ ਆ ਡਾਇਮੰਡ, ਦੋ ਚੈਨਾਂ ਦੀ ਕੰਪਨੀ ਵਰਤਦੇ ਆ, ਕੋਈ ਅਸੀਂ ਥਰਡ ਕੰਪਨੀ ਨਹੀਂ ਵਰਤਦੇ।
ਹਾਂ ਹਾਂ। ਹੂੰ ਹੂੰ
ਤੇ ਤੁਹਾਡੇ ਬਾਕੀ ਹੁਣ ਜਦੋਂ ਤੁਸੀਂ ਦੇਖ ਰਹੇ ਹੋ ਚੀਜ਼, ਤੁਹਾਨੂੰ ਕੁਆਲਿਟੀ ਦੱਸ ਹੀ ਰਹੀ ਹੋਣੀ ਆ।
ਜਦੋਂ ਮਾਲ ਜ਼ਿਆਦਾ ਆ ਜਾਂਦੀ, ਆਹ ਚੀਜ਼ਾਂ ਘਸ ਜਾਂਦੀਆਂ ਸੀਗੀਆਂ।
ਇਹ ਚੀਜ਼ਾਂ ਦੇਖੋ, ਆਹ ਦੇਖੋ ਤੁਹਾਡੇ ਸਾਹਮਣੇ ਇੱਕ ਤਾਂ ਪੱਤੀ ਲਾਤੀ ਆਪਾਂ, ਠੀਕ ਹੈ।
ਠੀਕ ਹੈ,
ਪਹਿਲਾਂ ਮਤਲਬ ਇਹ ਚੀਜ਼ਾਂ ਆਪਾਂ ਯੂਜ਼ ਤਾਂ ਪਹਿਲਾਂ ਤੋਂ ਕਰਦੇ ਹਾਂ, ਕੋਈ ਨਵੀਂ ਨਹੀਂ ਲਾਉਣ ਲੱਗੇ।
ਠੀਕ ਹੈ, ਠੀਕ ਹੈ।
ਮਤਲਬ ਇੱਕ ਦੱਸਣ ਦਾ ਮਾਧਿਅਮ ਇਹ ਹੈ ਵੀ ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਜਿਨ੍ਹਾਂ ਕੋਲ ਤਾਂ ਕਸਟਮਰ ਯੂਜ਼ ਕਰਦੇ ਆਪਣੀ, ਉਹਨਾਂ ਨੂੰ ਤਾਂ ਪਤਾ ਆਪਣੀ ਕੰਬਾਈਨ ਬਾਰੇ, ਜਿਨ੍ਹਾਂ ਨੂੰ ਨਹੀਂ ਪਤਾ ਸਿਰਫ ਉਹਨਾਂ ਨੂੰ ਨੌਲੇਜ ਇਹ ਚੀਜ਼ ਦੀ ਦਿੰਦੇ ਆਪਾਂ।
ਹੂੰ ਹੂੰ ਠੀਕ ਹੈ। ਹਾਂ, ਉਹਨਾਂ ਬਾਰੇ ਆ ਜ਼ਰੂਰ ਦੇਖਿਓ। ਤੇ ਅੱਗੇ ਆ ਜਾਓ ਬਾਈ।
ਅੱਗੇ ਦੇਖੋ ਆਹ ਆ ਗਏ ਜੀ ਆਪਣੇ ਫੀਡਰ ਵਾਲੇ ਜੈਕ, ਆਹ ਮਕੈਨੀਕਲ ਜੈਕ, ਫੀਡਰ ਜੈਕ ਕਹਿ ਦਿੰਦੇ ਆ।
ਠੀਕ ਹੈ ਜੀ,
ਦੇਖੋ ਇਹ 45 mm ਹੈ, ਮੋਟਾ ਜੈਕ ਆ ਗਿਆ, 45 mm ਦਾ ਜੈਕ ਆ ਗਿਆ।
ਠੀਕ ਹੈ।
ਇਹ ਵੈਸੇ ਆਮ 40 ਲਾਉਂਦੇ ਆ, ਆਪਾਂ 45 ਯੂਜ਼ ਕਰਦੇ ਆ। ਇੱਕ ਇਹਦੇ ਦੋਨੇ ਪਾਸੇ ਮਕੈਨੀਕਲ ਆ ਗਿਆ ਪਿੰਨ ਪੈਣ ਵਾਸਤੇ। ਇਹ ਉਧਰ ਵੀ ਆ ਮਕੈਨੀਕਲ, ਨਹੀਂ ਸਿਰਫ ਇੱਕ ਸਾਈਡ ਤੇ ਹੁੰਦਾ, ਆਪਾਂ ਦੋਨੇ ਸਾਈਡ ਤੇ ਮਕੈਨੀਕਲ ਜੈਕ ਦੇ।
ਠੀਕ ਹੈ, ਦੋਨੇ ਸਾਈਡ ਤੇ ਹੀ ਕਰਦਾ ਕੰਮ।
ਹਾਂਜੀ, ਮੱਕੀ ਵਾਲੇ ਇੱਕ ਹੋਰ ਹੈ, ਆਹ ਜਿਵੇਂ ਬੈਰਿੰਗ ਆ ਗਏ, ਇਹ 8 ਨੰਬਰ ਦੇ ਕਰਤੇ ਜੀ ਫੀਡਰ ਦੇ ਬੈਰਿੰਗ।
ਠੀਕ ਹੈ। ਠੀਕ ਹੈ।
ਠੀਕ ਆ, ਇਹ ਢਲਾਈ ਦੇਖੋ ਆਪਣੀ ਅੰਦਰ ਐਨ ਲਿਖਿਆ ਹੋਇਆ ਦੇਖੋ, ਇਹ ਜਿਹੜੀ ਜੂਆਂ ਦੀ ਢਲਾਈ ਆ ਫੋਰਜਿੰਗ ਲੋਹੇ ਦੀ ਕਰਵਾਉਂਦੇ ਆ, ਆਪਣੀ ਕਰਵਾਉਂਦੇ ਆ ਖੁਦ ਹੀ ਇਹ।
ਠੀਕ ਹੈ।
ਹਾਂ, ਇਹ ਚੀਜ਼ਾਂ ਜਿਵੇਂ ਹੁਣ ਕੱਪ ਆ ਗਏ ਬੈੱਡ ਕਿਸ਼ਤੀਆਂ ਦੇ, ਉਹ 5 ਨੰਬਰ ਦੇ ਬੈਰਿੰਗ ਪਾਉਂਦੇ ਆ ਸਾਰੇ।
ਬਾਕੀ ਕਹਿ ਸਕਦੇ ਹਾਂ ਵੀ ਸੀਜ਼ਨ ਦੇ ਵਿੱਚ ਆ ਕੇ ਇੱਕ ਇੱਕ ਮਿੰਟ ਸਹਾਈ ਹੁੰਦਾ ਹੈਗਾ, ਤਾਂ ਨਰਾਇਣ ਨੇ ਇਹੋ ਜਿਹਾ ਸਿਸਟਮ ਬਣਾਤਾ ਜਿਹਦੇ ਨਾਲ ਤੁਹਾਡਾ ਸਮਾਂ ਵੀ ਬਚੂਗਾ, ਤੁਹਾਡੀ ਭਕਾਈ ਵੀ ਬਚੂ।
ਹਾਂਜੀ
ਆਪਾਂ ਕਹਿ ਸਕਦੇ ਮਿਹਨਤ ਲਿਟੀ ਜਾਂਦੇ ਸੀ, ਉਹ ਕਰੀ ਜਾਂਦੇ ਸੀ, ਹਨਾ।
ਹਾਂ ਜੀ ਹਾਂ,
ਹਾਂ, ਆ ਵੀ ਬੜਾ ਸੋਹਣਾ ਖੁੱਲਦਾ ਕਰਦਾ, ਇਹਨੂੰ ਦੁਬਾਰੇ ਦਿਖਾ ਦਈਏ।
ਹਾਂ ਜੀ ਹਾਂ, ਇਹ ਸ਼ੌਕਰ ਲਾਤੇ ਫਿਰ ਸਾਰੀਆਂ। ਹਾਂਜੀ ਹਾਂਜੀ,
ਅੱਛਾ, ਇਹ ਤੇ ਸ਼ੌਕਰ ਲਾਤੇ ਸਾਰੇ। ਇੱਕ ਮਿੰਟ। ਅੱਛਾ, ਇੰਨਾ ਹੀ ਕੰਮ ਆ ਇਹਨੂੰ ਖੋਲਣ ਦਾ।
ਬਸ ਉਰੋਂ ਦੱਬੋ ਮਾੜਾ ਜਿਹਾ, ਜਦੀ ਇਹਨੇ ਆਪਦੇ ਆਪ ਉੱਠ ਖੜਨਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਓਕੇ, ਹੈਵੀ ਡਿਊਟੀ ਲਾਤੀ।
ਸ਼ੌਕਰ ਵੀ ਹੈਵੀ ਡਿਊਟੀ ਲਾਇਆ, ਕੋਈ ਲੀਕੇਜ ਵਾਲਾ ਕੰਮ ਨਹੀਂ ਹੈਗਾ ਜੀ।
ਠੀਕ ਹੈ ਜੀ।
ਇੱਕ ਆ ਦੇਖੋ ਐਟਲ ਆਇਆ, ਐਟਲ ਇਹਨੇ ਸਾਰਾ ਸੀਜ਼ਨ ਆਪਦੇ ਆਪ ਬੈਲਟ ਐਡ ਕਰੀ ਜਾਣੀ ਆ, ਸਪਰਿੰਗ ਚਾਬੀ ਨਹੀਂ ਚੱਕਣੀ।
ਅੱਛਾ, ਸਾਰਾ ਸੀਜ਼ਨ ਕੋਈ ਤੁਹਾਨੂੰ ਚਾਬੀ ਬਾਨਾ ਚੱਕਣ ਦੀ ਲੋੜ ਨਹੀਂ ਹੈਗੀ।
ਇਹ ਬੈਲਟ ਬਹੁਤ ਢਿੱਲੀ ਹੁੰਦੀ ਆ, ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਆ। ਆਪਾਂ ਇਹ ਆਟੋਮੈਟਿਕ ਮਤਲਬ ਬੈਲਟ ਇਹਨੇ ਸਪਰਿੰਗ ਲੱਗਿਆ ਹੋਇਆ, ਆਪਦੇ ਆਪ ਟਾਈਟ ਕਰਨੀ ਆ ਸਾਰਾ।
ਹਾਂ, ਠੀਕ। ਬੈਟਰੀਆਂ ਵੀ ਕਵਰ ਕਰਦੀਆਂ ਸਾਰੀਆਂ।
ਬੈਟਰੀਆਂ ਵੀ ਇਹ ਤਾਂ ਜਿਵੇਂ ਹੁਣ ਢਾਬਿਆਂ ਢੁੱਬਿਆਂ ਤੇ ਮਸ਼ੀਨਾਂ ਖੜੀਆਂ ਹੁੰਦੀਆਂ ਨਾ, ਇਹ ਵੀਰੇ ਜੀ 90% ਮਸ਼ੀਨਾਂ ਦੀਆਂ ਬੈਟਰੀਆਂ ਚੋਰੀ ਹੁੰਦੀਆਂ
ਜ਼ਿਆਦਾ ਬਹੁਤ ਬਹੁਤ ਜ਼ਿਆਦਾ ਆ ਗਈ। ਕਈ ਮਿੱਤਰ ਵੀ ਕਹਿ ਜਾਂਦੇ ਬਾਈ ਸਾਡੀਆਂ ਬੈਟਰੀਆਂ ਚੋਰੀ ਹੋ ਗਈਆਂ। ਹੋ ਹਾਂ, ਆਮ ਹੀ।
ਆਪਣੇ। ਹਾਂ, ਇਹ ਦਿੱਕਤ ਖਤਮ ਆ।
ਠੀਕ ਆ। ਇਹਦੇ ਲੋਕ ਵੀ ਲੱਗਦਾ ਜਾਂ?
ਲੋਕ ਜਿੰਦੇ ਉਰੇ ਲੱਗਦੇ ਆ ਜੀ ਦੋ, ਵੈਸੇ ਬੋਲਟ ਪਾਤੇ, ਇੱਥੇ ਜਿੰਦਾ ਵੀ ਲਾ ਸਕਦੇ ਹੋ ਤੁਸੀਂ ਸੀਜ਼ਨ।
ਅੱਛਾ, ਜਿੰਦੇ ਲੱਗ ਜਾਂਦੇ। ਠੀਕ ਹੈ, ਠੀਕ ਹੈ, ਠੀਕ ਹੈ। ਆ ਵੀ ਖੋਲ ਲਈਏ।
ਜਿਵੇਂ ਅਸੈਂਬਲੀ ਵਾਇਰਿੰਗ ਆ ਗਿਆ, ਉਹ ਵੀ ਡਬਲ ਆ ਗਿਆ ਜੀ।
ਆਹਾ ਬਈ ਐਲੀਵੇਟਰ ਆ ਗਿਆ, ਜਦੋਂ ਉੱਥੋਂ ਮਾਲ ਜ਼ਿਆਦਾ ਆ ਗਿਆ ਤੁਹਾਡਾ ਆਪਣੇ, ਹਨਾ।
ਹਾਂਜੀ,
ਇਹਦੀ ਬੜੀ ਦਿੱਕਤ ਆਉਂਦੀ ਸੀ ਕਿਉਂਕਿ ਜਦੋਂ ਜ਼ਿਮੀਦਾਰ ਨੂੰ ਵੀ ਨਾਲ ਲੱਗਣਾ ਪੈਂਦਾ, ਜਦੋਂ ਇੱਥੋਂ ਅੜ ਜਾਂਦਾ ਸੀ ਆ ਕੇ ਖੋਲੋ ਜੜੋ।
ਲੱਗਣਾ ਪੈਂਦਾ।
ਹੁਣ ਇਹਦਾ ਕਿੰਨਾ ਕੁ ਸੁਖਾਲਾ ਕਰਦਾ ਕੰਮ?
ਇਹ ਤਾਂ ਜੀ ਕੰਮ ਜਿੰਨਾ ਵੀ ਕਹਿ ਦੋ ਤੁਸੀਂ ਓਨਾ ਸੌਖਾ ਕਰਤਾ। ਦੇਖੋ ਆਪਾਂ ਉਰੇ ਹੁੱਕਾਂ ਲਾਤੀਆਂ, ਆਹ ਖੁੱਲ ਗਈ, ਇੱਕ ਨੀਚੇ ਲੱਗ ਗਈ।
ਅੱਛਾ, ਇੱਥੇ ਲਾ ਦਿਆਂ।
ਆਹ ਰੇਲ ਚ ਕਾਬਲਾ ਪਾਉਣਾ ਉਰੇ ਜ਼ਰੂਰੀ ਆ, ਕਿਉਂਕਿ ਇਹ ਢੱਕਣ ਬਾਹਰ ਆਉਣਾ ਨਹੀਂ, ਆਪਾਂ ਇਹ ਵੀ ਕੱਢ ਦਈਏ।
ਅੱਛਾ।
ਸਿਰਫ ਆਹ ਇੱਕ ਕਾਬਲਾ ਬਾਹਰੋਂ ਖੁੱਲਦਾ, ਕੋਈ ਲੰਬਾ ਬੋਲਟ ਨਹੀਂ ਪਾਇਆ, ਸਿਰਫ ਇਹ 1 ਇੰਚੀ ਬੋਲਟ ਆ, ਇਹ ਨਹੀਂ ਹੈਗਾ ਵੀ ਸਾਰਾ ਕੱਢਣਾ ਅਗਲੇ ਨੇ।
ਅੱਛਾ, ਠੀਕ ਹੈ। ਹਾਂ।
ਸਿਰਫ 1 ਇੰਚੀ ਬੋਲਟ ਖੋਲੋ, ਇਹ ਰੇਲ ਇਹ ਢੱਕਣ ਬਾਹਰ ਆ ਜਾਂਦਾ ਐਲੀਵੇਟਰ ਦਾ। ਜਿਵੇਂ ਮਰਜ਼ੀ ਸਫਾਈ ਕਰੋ, ਕੋਈ ਵੀ ਕਿਸੇ ਵੀ ਕਿਸਮ ਦੀ ਤੁਹਾਨੂੰ ਇਹੋ ਜਿਹੀ ਦਿੱਕਤ ਨਹੀਂ ਆਉਂਦੀ।
ਹੂੰ ਹੂੰ ਪਹਿਲੀ ਗੱਲ ਤਾਂ ਚੋਕ ਹੋਣ ਵਾਲਾ ਕੰਮ ਹੀ ਹੈ ਨਹੀਂਗਾ ਕਿਸੇ ਤਰ੍ਹਾਂ ਦਾ।
ਵੈਸੇ ਤਾਂ ਹੈ ਉਹ ਨਹੀਂ। ਇਹ ਸਿਰਫ ਮੈਂ ਕਿਹਦੇ ਵਾਸਤੇ ਦੱਸ ਰਿਹਾ ਤੁਹਾਨੂੰ, ਸਿਰਫ ਜਿਹੜੀ ਸੋਇਆਬੀਨ ਚ ਗਿੱਲੀ ਵੱਢਦੇ ਆ ਉੱਥੇ ਜੇ ਦਿੱਕਤ ਆ ਜੇ।
ਹਾਂ। ਹੂੰ ਹੂੰ ਮਤਲਬ ਹੀ ਨਹੀਂ ਹੈਗਾ, ਨਹੀਂ ਤਾਂ ਇੱਥੇ ਆ ਕੇ ਇੱਥੇ ਚੈਨ ਖਿੱਚਣੀ ਕਰਨਾ ਬਹੁਤ ਪੰਗੇ ਹੋ ਜਾਂਦੇ ਸੀਗੇ ਜੀ।
ਵੈਸੇ ਤਾਂ ਆਪਣੀ ਮਸ਼ੀਨ ਦਾ ਮਤਲਬ ਹੀ ਨਹੀਂ ਵੀ ਚੋਕ ਹੋ ਜੂ ਕੁਛ। ਹਾਂ ਹਾਂ, ਬਹੁਤ ਪੰਗੇ ਹੁੰਦੇ। ਹੁਣ ਆਹ ਦੇਖੋ, ਇੱਕ ਤਾਂ ਘੋੜੀਆਂ ਲੱਗ ਗਈਆਂ, 4x4 ਬਦਲਣਾ ਜਾਂ ਸਿੰਪਲ ਪਾਉਣਾ ਹਿੱਸਾ ਆਪਾਂ ਉੱਪਰ, ਇਹਦੇ ਥੱਲੇ ਘੋੜੀਆਂ ਲੱਗੀਆਂ ਸੀ, ਇਹ ਉਹ ਵੀ ਹੈਵੀ।
ਠੀਕ ਹੈ।
ਤੇ ਇੱਕ ਆ ਬੈਰਿੰਗ ਆ ਗਏ, ਦੇਖੋ ਇਹ 6 ਨੰਬਰ ਦੇ ਆ, ਇਹ ਆਮ 805 ਯੂਜ਼ ਕਰਦੇ, ਆਪਾਂ 806 ਪਾਉਨੇ ਆ।
ਠੀਕ ਹੈ,
ਇਹ ਆਹ ਪੱਤੀਆਂ ਦੇਖੋ, 500 ਦੀ ਪੱਤੀ ਆ, ਇਹ 2.5 ਸੂਤ ਯੂਜ਼ ਕਰਦੇ ਆ ਆਮ ਸਾਰੇ, ਆਪਾਂ 500 ਦੀ ਪੱਤੀ ਲਾਉਨੇ ਆ ਇਹ ਪੂਰਾ।
ਠੀਕ ਹੈ। ਪੰਜਾਬੀ ਸਿੱਧੇ ਸ਼ਬਦਾਂ 'ਚ ਕਹਿ ਸਕਦੇ ਹਾਂ ਸਾਰੇ ਕੋਡ ਕੱਢੇ ਹੋਏ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂ ਜੀ ਹਾਂ,
ਟਾਇਰਾਂ ਦੀ ਬਾਈ ਇਹਦਾ ਕਿਹੜਾ ਆ ਜਾਂਦਾ ਸਾਈਜ਼ ਇਹ?
ਟਾਇਰ ਆ ਗਏ ਜੀ BKT ਦੇ। ਸਭ ਤੋਂ ਬੜੀ ਇਹ ਮਾਡਲ ਚ ਪਾਏ ਆਪਾਂ ਰੇਡੀਅਲ ਟਾਇਰ।
ਅੱਛਾ, BKT ਦੇ ਰੇਡੀਅਲ,
ਰੇਡੀਅਲ ਦਾ ਗ੍ਰਿਪ ਦੇਖੋ, ਦਿਖਾਓ ਵੀਰਾ ਜੀ ਗ੍ਰਿਪ ਦੇਖੋ, ਥੱਲੇ ਗ੍ਰਿਪ ਦੇਖੋ, ਸਾਰੇ ਦਾ ਸਾਰਾ ਥੱਲੇ ਲੱਗਿਆ ਪਿਆ ਟਾਇਰ।
ਮਤਲਬ ਥੱਲੇ ਸਾਰੇ ਲੱਗ ਜਾਂਦਾ ਹੈ ਨਾ। ਹਾਂ।
ਦੇਖੋ ਆਹ ਦੇਖੋ, ਇਹਦਾ ਵੀ ਸਾਰਾ ਗ੍ਰਿਪ, ਮਤਲਬ ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ 4x2 machine use ਕਰ ਰਹੇ ਹਾਂ।
ਇਹਦਾ ਵੀ ਦਿਖਾ ਦਿਓ।
ਇਹ ਜਿਹੜਾ ਇਹਦਾ ਟਾਇਰ ਦਾ ਗ੍ਰਿਪ ਹੈ 4x4 ਜਿੰਨਾ ਹੀ ਜ਼ੋਰ ਮਾਰੂ 2 ਵੀਲ ਵੀ ਵੈਸੇ।
ਠੀਕ ਹੈ, 2 ਵੀਲ ਡਰਾਈਵ ਤੇ ਵੀ ਉਨਾ ਹੀ ਕਰਨਾ ਇਹਨੇ।
ਹਾਂ, ਕਿਉਂਕਿ ਇਹਦੀ ਜਿਹੜੀ ਟਾਇਰ ਦਾ ਗ੍ਰਿਪ ਬਣ ਗਿਆ ਤਾਂ ਤੁਸੀਂ ਵੀ ਸਮਝਦੇ ਵੀ ਟਾਇਰ ਦਾ ਜਿਹੜਾ ਗ੍ਰਿਪ ਹੈ ਉਹ ਚੀਜ਼ ਨੇ ਕੰਮ ਕਰਨਾ ਹੁੰਦਾ, ਗ੍ਰਿਪ ਨੇ।
ਹਾਂ ਸਹੀ ਆ, ਗ੍ਰਿਪ ਨੇ ਕੰਮ ਕਰਨਾਗਾ।
ਹਾਂ,
ਅੱਗੇ ਆ ਜਾਂਦਾ ਬਈ SMS ਵਾਲਾ। ਠੀਕ ਆ, ਇਹ ਕਿਵੇਂ ਆ ਹੁਣ? ਇਹ ਅਲੱਗ ਤੋਂ ਲਾਇਆ ਹੋਇਆ, ਇਹਦੀ ਬਾਡੀ ਸਖਤ ਬਣਾਈ ਆ ਟੁੱਟਣ।
ਇਹ ਦੇਖੋ, ਹਾਂਜੀ, ਇਹ ਜਿਵੇਂ ਜਿਹੜਾ 5 mm ਦਾ SMS ਬਣਿਆ ਹੋਇਆ, ਇਹ 5 mm ਇੱਥੇ ਲਾਈ ਆਪਾਂ, ਇੱਥੇ ਖੂੰਜਾ ਲਾ ਕੇ ਇਹਨੂੰ ਪੱਕਾ ਅੱਡ ਖੜਾਇਆ ਜਗਾੜ ਨੂੰ, ਟੁੱਟ ਭੱਜ ਪੂੰਛ ਦੀ ਖਤਮ
ਠੀਕ ਹੈ, ਮਤਲਬ ਇਹਦੀ ਐਡਜਸਟੇਬਲ ਅਲੱਗ ਤੋਂ ਕੀਤੀ ਹੋਈ ਹੈ, ਨਾ ਕਿ ਇਹਦੇ ਨਾਲ।
ਜੀ। ਨਾ ਜੀ ਨਾ, ਉਹ ਅਲੱਗ ਲਾਇਆ ਹੋਇਆ, ਇਹਦੇ ਨਾਲ ਆਪਾਂ ਬੋਲਟ ਪਾਏ ਆ, ਸਿਰਫ ਉੱਥੋਂ ਪੱਕਾ ਕੰਮ ਕਰਿਆ ਹੋਇਆ ਜੜ ਚੋਂ ਇਹਦਾ ਟੁੱਟਣ ਭੱਜਣ ਤੋਂ।
ਠੀਕ ਹੈ, ਠੀਕ ਹੈ, ਮਤਲਬ ਹਲ ਉਹ ਨਹੀਂ ਹੈਗਾ ਉਹਦੇ।
ਫੋਲਡਿੰਗ SMS, ਨਾ ਨਾ ਨਾ, ਟੁੱਟ ਭੱਜ ਵਾਲਾ ਨਹੀਂ।
ਹਾਂ, ਅੱਛਾ ਫੋਲਡਿੰਗ ਹੋ ਗਿਆ। ਠੀਕ ਹੈ, ਇਹਦੇ ਬਲੇਡ ਬਾਈ?
ਬਲੇਡ ਵੀ 5 mm ਆ ਜੀ, ਬਲੇਡ ਵੀ 5 mm, ਬੋਡੀ ਵੀ 5 mm ਆ।
ਅੱਛਾ, 5 mm ਦੇ ਵਿੱਚ ਬਲੇਡ ਆ ਜਾਂਦੇ, ਬੋਡੀ ਵੀ 5 mm ਆ ਜੀ।
ਹਾਂ, ਕੋਈ ਇਹ ਚੀਜ਼ 'ਚ ਕੰਪਰੋਮਾਈਜ਼ ਨਹੀਂ ਹੈਗਾ ਵੀ ਹਲਕਾ ਲੈ ਲਈਏ ਟੁੱਟ ਭੱਜ, ਕਿਉਂਕਿ ਇਹਦਾ ਇੱਕ ਬਲੇਡ ਟੁੱਟ ਜੇ ਮਸ਼ੀਨ ਧੜਕਣ ਲੱਗ ਜਾਂਦੀ ਹੈ ਜੀ।
ਹੂੰ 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 ਆ ਜਾਓ ਬਾਈ ਅੱਗੇ। ਅੱਛਾ, ਇਹ ਆ ਜਾਂਦਾ ਇੱਥੇ ਟੂਲ ਬਾਕਸ, ਇਹ ਵੀ ਸਾਰਾ ਲੱਗ।
ਹਾਂਜੀ, ਇਹ ਲੌਕ ਸਿਸਟਮ ਲਾਇਆ, ਸ਼ੌਕਰ ਲਾਇਆ ਜੀ ਟੂਲ ਦੇ, ਕੋਈ ਅੱਡ ਪੱਤੀ ਨਹੀਂ ਲੱਗੀ ਹੋਈ।
ਠੀਕ ਹੈ, ਬੈਟਰੀਆਂ ਵੀ ਕਵਰ ਕਰਦੀਆਂ ਸਾਰੀਆਂ।
ਬੈਟਰੀਆਂ ਵੀ, ਇਹ ਤਾਂ ਜਿਵੇਂ ਹੁਣ ਢਾਬਿਆਂ ਢੁੱਬਿਆਂ ਤੇ ਮਸ਼ੀਨਾਂ ਖੜੀਆਂ ਹੁੰਦੀਆਂ ਨਾ, ਇਹ ਵੀਰੇ ਜੀ 90% ਮਸ਼ੀਨਾਂ ਦੀਆਂ ਬੈਟਰੀਆਂ ਚੋਰੀ ਹੁੰਦੀਆਂ
ਜ਼ਿਆਦਾ ਬਹੁਤ ਬਹੁਤ ਜ਼ਿਆਦਾ ਆ ਗਈ। ਕਈ ਮਿੱਤਰ ਵੀ ਕਹਿ ਜਾਂਦੇ ਬਾਈ ਸਾਡੀਆਂ ਬੈਟਰੀਆਂ ਚੋਰੀ ਹੋ ਗਈਆਂ। ਉਹ ਹਾਂ ਆਮ ਹੀ।
ਆਪਣੇ। ਹਾਂ, ਇਹ ਦਿੱਕਤ ਖਤਮ ਹੈ।
ਠੀਕ ਆ, ਇਹਦੇ ਲੋਕ ਵੀ ਲੱਗਦਾ ਜਾਂ?
ਲੋਕ ਜਿੰਦੇ ਉਰੇ ਲੱਗਦੇ ਆ ਜੀ ਦੋ, ਵੈਸੇ ਬੋਲਟ ਪਾਤੇ, ਇੱਥੇ ਜਿੰਦਾ ਵੀ ਲਾ ਸਕਦੇ ਹੋ ਤੁਸੀਂ।
ਅੱਛਾ, ਜਿੰਦੇ ਲੱਗ ਜਾਣ। ਠੀਕ ਹੈ, ਠੀਕ ਹੈ, ਇਹਨੂੰ ਵੀ ਆਪਾਂ
ਹਾਂ, ਇੱਥੇ ਇਹਨੂੰ ਆਪਾਂ ਲੋਕ ਲੱਗਦਾ ਅੱਡ ਰੱਖਿਆ ਟੂਲ ਢੱਕਣ ਵਾਸਤੇ, ਚਾਬੀ ਵਾਲਾ ਲੋਕ ਲੱਗ ਗਿਆ ਜੀ।
ਇਹ ਜਾਣੀ ਕਿੱਥੇ ਆ ਬਈ ਮਸ਼ੀਨ ਅੱਜ ਇਹ?
ਇਹ ਘਣੀਵਾਲ ਪਿੰਡ ਜਾਣੀ ਹੈ ਜੀ, ਸੈਂਡੀ ਵੀਰ ਹੋਣੀ ਨੇ, ਉਹਨਾਂ ਕੋਲ ਜਾਣੀ ਆ।
ਅੱਛਾ ਠੀਕ, ਉਹਨਾਂ ਕੋਲ। ਚਲੋ ਮੁਬਾਰਕਾਂ ਵੀਰ ਹੋਰਾਂ ਨੂੰ ਵੀ, ਤੇ ਮਿਲਾਵਾਂਗੇ ਚੱਲਦੀ ਵੀਡੀਓ ਦੇ ਵਿੱਚ ਵੀ ਉਹਨਾਂ ਨੂੰ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਅੱਗੇ ਆ ਜਾਓ ਜੀ। ਇੰਜਨ ਇਹਦਾ ਕਿਹੜਾ ਆ ਜਾਂਦਾ ਬਾਈ?
ਇਹ ਇੰਜਣ ਆ ਗਿਆ ਜੀ ਵਿਦਆਊਟ ਯੂਰੀਆ, ਜਿਹਨੂੰ ਆਪਾਂ ਕਹਿੰਦੇ ਨੇ BS4 ਆਉਂਦਾ ਸੀਗਾ ਜਿਵੇਂ ਯੂਰੀਆ ਵਾਲਾ, ਇਹ ਹੁਣ ਕੰਪਨੀ ਵੱਲੋਂ ਹੀ ਆਇਆ ਵਿਦਆਊਟ ਯੂਰੀਆ, BS5 series ਚ ਕਹਿ ਦਿੰਦੇ ਆਪਾਂ।
ਨਹੀਂ, ਇਹ ਨਾਲੇ ਕਹਿੰਦੇ ਸੀਗੇ ਵੀ ਹੁਣ ਯੂਰੀਆ ਤੋਂ ਬਿਨਾਂ ਅਪਰੂਵ ਨਹੀਂ ਹੈਗੀਆਂ ਮਸ਼ੀਨਾਂ।
ਉਹ ਇਹ ਕੰਪਨੀ ਵੱਲੋਂ ਹੀ ਆਇਆ ਜੀ, ਆਪਾਂ ਨਹੀਂ ਕੋਈ ਛੇੜਛਾੜ ਕਰੀ ਕਿਸੇ ਚੀਜ਼ ਨਾਲ, ਇਹ ਕੰਪਨੀ ਵੱਲੋਂ ਹੀ ਇੰਜਣ ਆਇਆ ਬਿਨਾਂ ਯੂਰੀਏ ਤੋਂ,
ਅੱਛਾ, ਕੰਪਨੀ ਵੱਲੋਂ ਆਇਆ। ਠੀਕ ਹੈ, ਠੀਕ ਹੈ, ਕੰਪਨੀ ਵੱਲੋਂ ਇੰਜਨ ਆਇਆ, ਯੂਰੀਆ ਦੀ ਦਿੱਕਤ ਖਤਮ, ਕਿਉਂਕਿ ਹੁਣ ਖੇਤਾਂ ਦੇ ਵਿੱਚ ਯੂਰੀਆ ਆਮ ਪੰਪਾਂ ਦੇ ਉੱਤੇ ਵੀ ਨਹੀਂ ਮਿਲਦਾ, ਕਈ ਵਾਰੀ ਕਿਸਾਨਾਂ ਨੂੰ ਦਿੱਕਤ ਪੈ ਜਾਂਦੀ।
ਅਪਰੂਵਡ ਹੈ ਵੀਰਾ ਜੀ। ਉਹ ਤਾਂ ਆਮ ਪੰਪਾਂ 'ਚ ਛੱਡੋ, ਤਾਂ ਕਈ ਵਾਰ ਬੰਦੇ ਤੋਂ ਜਾਂ ਡੇਟ 1-2 ਮੰਥ ਪੁਰਾਣੀ ਲੈ ਕੇ ਵੀ ਪਾਇਆ ਗਿਆ, ਜਾਂ ਕੋਈ ਲੋਕਲ ਬ੍ਰਾਂਡ ਪੈ ਗਿਆ, ਉਹ ਮਸ਼ੀਨ ਖੜ ਜਾਂਦੀ ਸੀ, ਉਹ ਬੜੀ ਦਿੱਕਤ ਆਉਂਦੀ ਸੀ।
ਹਾਂ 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 ਹਾਂ, ਖੜ ਜਾਂਦੀ ਸੀ। ਮਤਲਬ ਯੂਰੀਆ ਵਾਲਾ ਕੰਮ ਹੀ ਚੱਕਿਆ, ਕਿਉਂਕਿ ਡੀਜ਼ਲ ਹੀ ਨਹੀਂ ਪੂਰੇ ਹੁੰਦੇ ਹੁੰਦੇ ਆ ਮਸ਼ੀਨਾਂ ਦੇ, ਤਾਂ ਚੱਲਦੇ ਸੀਜ਼ਨ ਦੇ ਵਿੱਚ ਜਦੋਂ ਖਿੱਚ ਹੁੰਦੀ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ।
ਇਹ ਹੁਣ ਵਿਦਆਊਟ ਯੂਰੀਆ ਇੰਜਣ। ਹਾਂ ਜੀ ਹਾਂ ਜੀ ਜੀ ਜੀ।
ਆਹਾ ਬਾਈ।
ਇਹ ਜੀ ਆ ਗਿਆ 4x4 ਵਾਸਤੇ, ਜਿਵੇਂ ਹੁਣ ਮਸ਼ੀਨਾਂ ਨਾ ਜਦੋਂ ਚੱਲਦੀਆਂ ਖੇਤ 'ਚ 4x4 ਲੱਗਿਆ ਹੁੰਦਾ, ਇਹ ਨਾ ਮਿੱਟੀ ਚੱਕਦੇ ਨੇ, ਟਾਇਰਾਂ ਦੀਆਂ ਗੁੱਡੀਆਂ ਮਿੱਟੀ ਚੱਕਦੀਆਂ, ਉਹ ਪੂਲੀ 'ਚ ਛੱਡ ਦਿੰਦੀਆਂ ਨੇ, ਬੈਲਟ ਉਤਰ ਜਾਂਦੀ ਆ।
ਹੂੰ ਹੂੰ ਅੱਛਾ। ਹੂੰ
ਜਦੋਂ ਬੈਲਟ ਉਤਰਦੀ ਆ ਨੁਕਸਾਨ ਵੱਡਾ ਹੋਣਾ ਹੀ ਆ, ਉੱਥੇ ਨਾ ਤਾਂ ਬੈਲਟ ਚੜੇ, ਬੈਲਟ ਟੁੱਟ ਗਈ, ਬੈਲਟ ਜਦੋਂ ਉਤਰ ਗਈ ਪੁੱਠੀ ਹੋ ਗਈ ਟੁੱਟਣੀ ਆ, ਜਦੋਂ ਬੈਲਟ ਟੁੱਟ ਗਈ ਨੁਕਸਾਨ ਭਾਰੀ ਹੋ ਜਾਂਦਾ, ਮਸ਼ੀਨ ਰੁਕ ਜਾਂਦੀ ਆ, 4 ਘੰਟੇ ਮਸ਼ੀਨ ਖੜੀ ਰਹਿੰਦੀ ਆ, ਬਾਹਰ ਬੈਲਟ ਵੀ ਨਹੀਂ ਮਿਲਦੀ।
ਹੋਣਾ ਹੀ ਆ। ਹੂੰ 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 ਹੂੰ
ਇਹ ਚੀਜ਼ ਕਰਕੇ ਆਪਾਂ ਉਰੇ ਚਾਦਰ ਲਾਤੀ, ਐਂਗਲ ਲੰਬੇ ਲੱਗੇ ਹੋਏ ਆ ਦੋਨੇ ਟਾਇਰਾਂ ਨੂੰ, ਇਹ ਲੰਬੇ ਸਿਰੇ ਤੱਕ ਐਂਗਲ ਲਾਤੇ, ਕਿਉਂਕਿ ਟਾਇਰ ਮਸ਼ੀਨ ਅੱਗੇ ਕਰੋਗੇ ਤਾਂ ਵੀ ਗਾਰਾ ਨਹੀਂ ਚੜੂਗਾ, ਪਿੱਛੇ ਕਰੋਗੇ ਤਾਂ ਵੀ ਗਾਰਾ ਨਹੀਂ ਚੱਕੂਗੀ।
ਠੀਕ ਹੈ। ਹੂੰ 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 ਠੀਕ ਹੈ, ਉਹ ਸਾਰਾ ਕੰਮ ਨਿਬੜਿਆ ਹੋਇਆ।
ਹਾਂਜੀ, ਇਹ 4x4 ਦਾ ਜੈਨੂਅਨ ਕਰਿਆ ਜੀ ਕੰਮ।
ਠੀਕ ਹੈ, ਅੱਗੇ ਆ ਗਿਆ ਬਈ ਔਗਰ, ਉਹ ਐਂ ਲੱਗਦਾ ਜਿਵੇਂ ਉਹਦੀ ਉਚਾਈ ਬਹੁਤ ਘੱਟ ਹੋਣੀ ਹੈ, ਛਤਰੀ ਦੇ ਨਾਲ ਨਾ ਲੱਗੂਗਾ ਉਹ।
ਹਾਂਜੀ, ਇਹ ਦੇਖਣ ਨੂੰ ਲੱਗਦਾ ਤੁਹਾਨੂੰ, ਇਹ ਜਦੋਂ ਇੱਧਰ ਆਉਣਾ ਇਹਨੇ ਉੱਚਾ ਹੋ ਜਾਣਾ।
ਹਾਂ,
ਦੇਖੋ ਇਹਦੀ ਟੇਪਰ ਦੇਖੋ ਕਿੰਨੀ ਆ, ਜਿੰਨੀ ਇਹਦੀ ਇਹਨੇ ਐ ਉੱਪਰ ਹੋ ਜਾਣਾ, ਉੱਚਾ ਹੋ ਜਾਣਾ ਜੀ ਆ ਕੇ ਇਹਨੇ ਇਧਰੋਂ ਖੁੱਲਣਾ
ਅੱਛਾ, ਮਤਲਬ ਵੈਸੇ ਦੇਖਣ ਤਾਂ ਮਤਲਬ ਜੇ ਦੂਸਰੇ ਲੋਟ ਲਾਉਂਦੇ ਆਪਾਂ ਫਿਰ ਇਹਨੇ ਉੱਚਾ ਨਿਕਲ ਜਾਣਾ, ਦਰਖਤਾਂ ਨਾਲ ਲੱਗਣਾ ਸੀਗਾ।
ਜੀ। ਇਹ ਹਾਂ, ਇਹ ਹੁਣ ਲੈਵਲ 'ਚ ਆ ਗਿਆ, ਦੇਖੋ ਲੁੱਕ ਵਾਈਜ਼ ਬਹੁਤ ਸੋਹਣਾ ਲੱਗਦਾ।
ਲੈਵਲ ਚ ਆ ਗਿਆ। ਹਾਂ, ਇਹ ਤੋਂ ਬਈ ਕਿੰਨੀ ਉਚਾਈ ਹੋ ਜਾਂਦੀ ਹੋਣੀ ਲਗਭਗ ਇਹਦੀ?
ਠੀਕ ਆ, ਇਹ ਟੈਂਕ ਤੋਂ ਉੱਚਾ ਜਾਣਾ ਜੀ ਜਦੋਂ ਖੁੱਲ ਗਿਆ।
ਟੈਂਕ ਤੋਂ ਉੱਚਾ ਜਾਂ। ਠੀਕ ਹੈ,
ਉਹ ਟੈਂਕ ਤੋਂ ਦੇਖੋ ਪੈਪ ਆ ਗਿਆ ਜਿਹੜਾ ਉੱਪਰਲਾ, ਉਹਦੇ ਬਰਾਬਰ ਇਹਨੇ ਟੈਂਕ ਦੇ ਉੱਚਾ ਜਾਣਾ।
ਠੀਕ ਹੈ, ਉਹਦੇ ਬਰਾਬਰ ਜਾਣਾ।
ਅੱਛਾ, ਇੱਕ ਹੋਰ ਆ, ਜਦੋਂ ਲੌਕ ਖੋਲੋਗੇ ਇਹ ਉਹਦੇ ਵਾਲਾ ਸਿਸਟਮ ਆ ਗਿਆ, ਸ਼ੌਕਰ ਸਿਸਟਮ ਜੀ।
ਠੀਕ ਹੈ। ਅੱਛਾ,
ਸ਼ੌਕਰ ਸਿਸਟਮ ਆ, ਜਦੋਂ ਆਪਾਂ ਲੌਕ ਖੋਲਦੇ ਆ ਆਟੋਮੈਟਿਕ ਉੱਪਰ ਖੜਾ ਹੋ ਜਾਂਦਾ ਗਿਆ ਆਪਦੇ ਆਪ।
ਮਤਲਬ ਇਹ ਨਹੀਂ ਵੀ ਰੱਸਾ ਪਾ ਕੇ ਇੱਧਰ ਖਿੱਚ ਲਿਆ ਜਾਂ ਉੱਧਰ ਬੰਦਾ ਲੱਗੂਗਾ ਹਨਾ।
ਨਾ ਜੀ ਨਾ ਨਾ ਨਾ, ਕੋਈ ਜ਼ੋਰ ਨਹੀਂ, ਕੋਈ ਹੱਥੇ ਨਹੀਂ ਲਾਉਣਾ ਜੀ। ਇਹਨੂੰ ਲੌਕ ਨੂੰ ਖਿੱਚੋ, ਔਗਰ ਆਪਦੇ ਆਪ ਉੱਪਰ ਆ ਜਾਣਾ ਜੀ ਬਣ ਕੇ।
ਠੀਕ। ਠੀਕ ਹੈ, ਅੱਗੇ ਚੱਲੀਏ ਉੱਪਰ ਕੈਬਨ ਖੁੱਲ੍ਹਾ ਹੀ ਹੈ ਲੋਕ।
ਹਾਂਜੀ ਹਾਂਜੀ ਹਾਂ,
ਇਹੋ ਜਿਹਾ ਬੰਦਾ ਵੜ ਗਿਆ ਉਹੋ ਜਿਹਾ ਹੀ ਨਿਕਲਿਆ ਹੋਊਗਾ।
ਉਹ ਜਿਹੇ ਨੇ ਚਾਹੇ
ਜੇ ਕਿਸੇ ਨੇ ਪ੍ਰੋਗਰਾਮ ਤੇ ਵੀ ਜਾਣਾ, 10-20 ਕਿੱਲੇ ਕਣਕ ਵੱਢ ਕੇ ਜਾ ਸਕਦਾ ਦੁਪਹਿਰ ਨੂੰ ਹਨਾ।
ਪੈਂਟ ਕੋਟ ਪਾ ਕੇ ਬਹਿ ਜੇ, ਉਵੇਂ ਦੀ ਨਿਕਲੋ ਬੰਦਾ ਜਿਹੋ ਜਿਹਾ ਵੜ ਗਿਆ।
ਹਾਂ,
ਇਹ ਚ ਇਹ ਥੋੜੀ ਆ ਵੀ ਤਿਣਕਾ ਵੀ ਕਰਦੇ ਦਾ ਆਜੂ। ਇਹ ਸੀ ਸਿਰ ਤੇ
ਇਹਦੇ ਬਾਈ ਹੁਣ ਬੈਕ ਬੂਕ ਤੇ ਫਿਰ ਕਿਵੇਂ ਦੀਂਦਾ ਹੋਊਗਾ ਇੱਥੋਂ ਸਿਸਟਮ?
ਬੈਕ ਤੇ ਦੇਖੋ ਜੀ, ਇੱਕ ਸਭ ਤੋਂ ਇੱਕ ਤਾਂ ਇੰਜਣ ਤੇ ਵੀ ਕੈਮਰਾ ਲਾਇਆ ਆਪਾਂ ਜਿਹੜਾ ਮੇਨ ਆ, ਉਦੋਂ ਗਾਹਾਂ ਜਿਹੜਾ ਬੈਕ ਤੇ ਆਉਣਾ, ਬੈਕ ਬਿਲਕੁਲ ਬੈਕ ਤੇ ਪੂੰਛ ਤੇ ਕਹਿ ਦਿੰਦੇ ਆਪਾਂ, ਪੂੰਛ ਤੇ ਵੀ ਇੱਕ ਕੈਮਰਾ, ਡਬਲ ਕੈਮਰਾ ਆਹ ਲੱਗੀ ਜੀ LCD ਉਹਦੀ, ਇਹ ਸਕਰੀਨ ਲੱਗੀ ਹੋਈ ਹੈ ਉਹਦੀ।
ਅੱਛਾ, ਮੇਨ। ਹੂੰ ਹੂੰ ਅੱਛਾ ਅੱਛਾ, ਇਹ ਸਕਰੀਨ ਲੱਗੀ ਹੋਈ ਆ ਇਹਦੀ। ਠੀਕ ਹੈ।
ਉਹ ਦੋਨੋਂ ਕੈਮਰੇ ਇਹ 'ਚ ਵਰਕ ਕਰਦੇ ਆ, ਬਰਾਬਰ ਦਿਖਾਉਂਦੇ ਆ।
ਹੁਣ ਦੇਖੋ ਬਾਈ, ਵਿਦੇਸ਼ਾਂ ਦੇ ਵਿੱਚ ਵੀ ਤਕਨੀਕ ਆਪਣੇ ਤੋਂ ਪਹਿਲਾਂ ਆ ਗਈ ਏਸੀ ਵਾਲੀਆਂ ਨੇ, ਬਹੁਤ ਟਾਈਮ ਦੀ ਚੱਲੀ ਆ, ਬਹੁਤ ਵੱਡੀਆਂ ਮਸ਼ੀਨਾਂ ਆ ਗਈਆਂ, ਪਰ ਆਪਣੇ ਲੋਕ ਇਹ ਨਾ ਏਸੀ 'ਚ ਵੱਢ ਕੇ ਨਹੀਂ, ਬੈਠ ਕੇ ਨਹੀਂ ਵੱਢੀ ਜਾਂਦੀ, ਇਹ ਭੁੱਲ 'ਚ।
ਇਹ
ਪਰ ਬਾਈ ਸਿਸਟਮ ਲੱਗੇ ਹੋਏ ਸਾਰੇ।
ਮੈਂ ਕਹਿੰਦਾ ਵੀਰੇ ਜੀ, ਜਿਹੜਾ ਬੰਦਾ ਆਥਣ ਨੂੰ ਮੰਨੋ 45 ਵੱਢਦਾ, ਉਹ ਇਹਦੇ ਨਾਲ 50 ਵੱਢੂਗਾ।
50 ਵੱਢੂਗਾ, 50 ਵੱਢੂ।
ਪਤਾ ਕਿਉਂ? ਨਾ ਕਰਦਾ ਜੀ ਨਾ ਫਰਦਾ, ਮਤਲਬ ਵੱਧ 2 ਘੰਟੇ ਵੱਧ ਮਸ਼ੀਨ ਚਲਾਊਗਾ ਜੀ ਬੰਦਾ।
ਮਤਲਬ ਇੱਥੇ ਬੈਠਿਆਂ ਨੂੰ ਸਾਰਾ ਸਿਸਟਮ ਦਿਸੂਗਾ, ਕੋਈ ਧੌਣ ਧੂਣ ਮੋੜ ਕੇ ਦੇਖਣ ਵਾਲਾ ਕੰਮ ਤਾਂ ਨਹੀਂ ਹੈਗਾ।
ਕੋਈ ਦਿੱਕਤ ਨਾ ਜੀ ਨਾ, ਕੋਈ ਦਿੱਕਤ ਨਹੀਂ ਹੈ ਜੀ। ਆਹ ਦੇਖੋ ਉਰੇ ਸ਼ੀਸ਼ੇ ਟੈਂਕ 'ਚ ਦਾਣੇ ਵੀ ਦੇਖਣ ਨੂੰ ਤੁਹਾਨੂੰ ਦੋਨੋਂ ਤਰਫ ਹੈ, ਇੱਕ ਪਾਸੇ ਵੀ ਨਹੀਂ ਹੈਗਾ, ਦੋਨੋਂ ਤਰਫ ਤੁਹਾਨੂੰ ਦਿਖੂਗਾ ਇਹ ਸ਼ੀਸ਼ੇ ਨੇ ਟੈਂਕ 'ਚ ਲੱਗੇ ਹੋਏ।
ਠੀਕ ਹੈ, ਠੀਕ ਹੈ।
ਬਾਕੀ ਕੈਮਰੇ ਆ, ਜੇ ਤੁਹਾਨੂੰ ਇੰਜਣ ਤੋਂ ਜਾਂ ਕੋਈ ਬੈਕ ਤੋਂ ਦੇਖਣਾ ਤੁਹਾਨੂੰ ਕੈਮਰੇ ਦਿਖਾਉਣਗੇ ਕੋਈ ਵੀ ਇਹੋ ਜੀ।
ਠੀਕ ਹੈ, ਇੱਧਰ ਉੱਧਰ ਆ ਗਿਆ।
ਇੱਕ ਹੋਰ ਆ ਦੇਖੋ, ਆਪਾਂ ਜਿਹੜਾ ਲੀਵਰਾਂ ਦਾ ਸਿਸਟਮ ਰੱਖਿਆ, ਲੀਵਰ ਆਪਾਂ ਅੰਦਰ ਰੱਖਿਆ ਫੇਸ ਦੇ ਬਰਾਬਰ ਆ।
ਅੱਛਾ।
ਦੇਖੋ ਹੁਣ ਜਿਹੜਾ ਆਮ ਜ਼ਿਆਦਾਤਰ ਉਰੇ ਖੜੇ ਹੁੰਦੇ ਆ ਮਸ਼ੀਨਾਂ ਦੇ ਲੀਵਰ, ਤੁਸੀਂ ਦੇਖਿਆ ਸਾਰਿਆਂ ਦੇ ਜਾਂਦੇ ਹੋ, ਉਹ ਉਰੇ ਖੜਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ, ਲੱਤਾਂ 'ਚ ਵੱਜੀ ਜਾਂਦੇ ਆ।
ਹੂੰ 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 ਬਿਲਕੁਲ ਬਿਲਕੁਲ ਆਉਂਦੇ ਆ ਬਾਈ। ਹੂੰ ਹੂੰ
ਇੱਕ ਹੋਰ ਆ, ਇਹਦਾ ਬਾਕਸ ਜਿਹੜਾ ਅੰਦਰ ਬਣ ਗਿਆ, ਮਿੱਟੀ ਨਹੀਂ ਆਉਂਦੀ, ਉਹ ਪੂਰਾ ਬੰਦ ਹੋ ਗਿਆ ਕਵਰ।
ਹੂੰ
ਹੁਣ ਜਦੋਂ ਇੱਥੋਂ ਬਿਲਡਾਂ ਛੱਡੀਆਂ ਹੁੰਦੀਆਂ ਉਹਨਾਂ ਵਿੱਚ ਦੀ ਕਰਦਾ ਆਈ ਜਾਂਦਾ, ਲੀਵਰ ਥੱਲੇ ਆ ਕੇ ਕੰਮ ਕਰਦਾ ਜੀ, ਲੀਵਰ ਉਰੇ ਕੰਮ ਕਰ ਗਿਆ ਜੀ।
ਸਹੀ ਹੈ, ਸਹੀ ਹੈ, ਸਹੀ ਹੈ। ਥੱਲੇ ਆ ਕੇ ਕੰਮ ਕਰਨਾ, ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ। ਇੱਥੇ ਆ ਕੇ ਬਸ ਐ ਨਹੀਂ ਹੈਗਾ ਵੀ ਇੱਧਰ ਵੀ ਚੜਨਾ।
ਹਾਂਜੀ, ਨਾ ਜੀ ਨਾ, ਕੋਈ ਡਿੱਕਾ ਨਹੀਂ, ਲੀਵਰ ਪੂਰੇ।
ਇੰਜਨ ਦਿਖਾਈਏ ਫਿਰ ਆਪਾਂ, ਇੰਜਨ ਕੰਨੀ ਚੱਲਦੇ ਆ।
ਹਾਂਜੀ, ਆਪਾਂ ਉਹਨੂੰ ਮੈਨੂਅਲ ਲਾਈ ਹੈ ਬੈਰਿੰਗ ਨਾਲ। ਹਾਂ ਤਾਂ ਉਹ ਦੇਖੋ ਪੂਰੀ ਕੰਫਰਟ ਰੇਸ ਆ, ਦੇਖੋ ਕਿੰਨੀ ਉਹ ਚੀਜ਼ ਮੈਨੂਅਲ ਲਾਈ ਹੋਈ ਹੈ ਸਿਸਟਮ, ਇਹ ਤਾਰ ਨਹੀਂ ਪਾਈ ਹੋਈ ਕੋਈ ਆਪਾਂ BS4 ਤੇ।
ਅੱਛਾ ਅੱਛਾ ਅੱਛਾ। ਸਹੀ ਆ। ਹੂੰ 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 ਠੀਕ ਹੈ, ਮੈਨੂਅਲ
ਹਾਂ, ਇਹਦੇ ਮਤਲਬ ਦੇਖੋ ਬੈਰਿੰਗ ਲਾ ਕੇ ਰੇਸ ਲਾਈ ਆ ਬਹੁਤ।
ਮਤਲਬ ਜਿੱਥੇ ਜਿੱਥੇ ਰੱਖਣੀ ਆ ਉੱਥੇ ਉੱਥੇ ਹੋ ਜਾਣੀ ਆ।
ਹਾਂ, ਬਹੁਤ ਸਮੂਹ ਇਹਦੇ ਆਉਂਦੀ ਨਹੀਂ ਜੀ ਨਾਲ, ਇਹ ਆਪਾਂ ਜਗ੍ਹਾ ਆਪਣਾ ਲਾਉਂਦੇ ਆ ਸਿਸਟਮ।
ਹੂੰ ਅੱਛਾ ਅੱਛਾ, ਅਲੱਗ ਤੋਂ ਲਾਇਆ ਹੋਇਆ ਆਪਣਾ ਸਿਸਟਮ ਇਹ।
ਹਾਂਜੀ, ਇਹਦੇ ਨਾਲ ਇੰਜਣ ਨਾਲ ਹੱਥ ਵਾਲੀ ਰੇਸ ਲੱਗਦੀ ਨਹੀਂ ਆਉਂਦੀ, ਸਿਰਫ ਇਹਦੇ ਨਾਲ ਪੈਰ ਵਾਲੀ ਆਉਂਦੀ ਆ ਤੇ ਉਹ ਆਉਂਦਾ ਜੀ ਕਰੂਜ਼ ਕੰਟਰੋਲ।
ਠੀਕ ਹੈ। ਵੀਡੀਓ ਦੇਖਦੇ ਜਾਓ ਤੇ ਸ਼ੇਅਰ ਕਰਦੇ ਜਾਓ। ਨਰਾਇਣ ਵਾਲਿਆਂ ਦੇ ਆਪਾਂ ਨਾਭੇ। ਅੱਛਾ, ਇਹ ਆ ਜਾਂਦਾ ਵੀ ਇੰਜਨ ਕਿਹੜਾ ਆ ਗਿਆ ਇਹ?
ਹਾਂਜੀ, ਇਹ ਇੰਜਣ BS5 series ਚ ਆ ਗਿਆ ਜੀ।
ਠੀਕ ਹੈ,
ਇਹ ਮਤਲਬ 4 ਤੋਂ ਬਾਅਦ ਆਇਆ, ਬਿਨਾਂ ਯੂਰੀਆ ਤੋਂ, ਬਿਨਾਂ ਯੂਰੀਆ ਤੋਂ।
ਬਿਨਾਂ ਯੂਰੀਆ ਤੋਂ ਆਏ। ਠੀਕ ਹੈ।
ਤੇ ਆਟੋ ਕਲੀਨਰ ਵਿਦ ਹੈ ਜੀ, ਆਟੋ ਕਲੀਨਰ ਲੱਗਿਆ, ਫੁੱਲ ਲੋਡਡ ਮਸ਼ੀਨ ਕਹਿ ਦਿੰਦੇ ਜਿਹਨੂੰ ਆਪਾਂ।
ਵੀ 4x4 ਵੀ, SMS ਵੀ, ਆਟੋ ਕਲੀਨਰ ਵੀ, ਵੀ ਕਿਸੇ ਵੀ ਕਿਸਮ ਦੀ ਕਿਸੇ ਵੀ ਕੱਚ ਕਿਸੇ ਪਾਸੇ ਉਹ ਨਹੀਂ ਹੈਗੀ ਮਸ਼ੀਨ ਵੀ ਤੁਸੀਂ ਕਹੋ ਵੀ ਆਹ ਚੀਜ਼ ਇਹ 'ਚ ਕਮੀ ਹੈ। ਸਾਰੀ ਫੁੱਲ ਲੋਡ ਮਸ਼ੀਨ ਆ। ਆਹ ਦੇਖੋ ਹੁਣ ਜਿਹੜਾ ਮੰਨੋ AC ਵਾਲਾ AC ਕੋਇਲ ਆ ਗਈ, ਜਿਹਨੂੰ ਆਪਾਂ ਆ ਵੀ ਕਹਿ ਦਿੰਦੇ ਆ, ਇੰਟਰਕੂਲਰ ਵੀ ਕਹਿ ਦਿੰਦੇ ਆ, ਤੇ ਉਹ ਦੇਖੋ ਤੁਹਾਡੇ ਸਾਹਮਣੇ ਆ, ਉਹਦੇ ਕੈਬਨ 'ਚ ਲੱਗਿਆ ਹੋਇਆ ਉਹ।
ਅੱਛਾ, ਉਹ ਸਾਰਾ ਕੈਬਨ 'ਚ ਲੱਗਿਆ ਹੋਇਆ, ਇਹ ਨਹੀਂ ਹੈਗਾ।
ਕੈਬਨ 'ਚ ਲੱਗਿਆ ਹੋਇਆ ਉਹ ਉਰੇ ਨਹੀਂ ਲੱਗਿਆ। ਦੇਖੋ ਜਦੋਂ ਉਰੇ ਲੱਗ ਜਾਂਦੀ ਆ ਕੋਇਲ, ਉਹ ਚੋਕ ਹੋ ਜਾਂਦੀ ਆ, ਗਰਦਾ ਖਿੱਚਦਾ।
ਹਾਂ ਸਹੀ, ਫਿਰ ਹੀਟ ਚੋਕ ਵੀ ਹੋ ਜਾਂਦਾ, ਬਾਕੀ ਹੀਟ ਦਾ ਵੀ ਹੋ ਜਾਂਦਾ।
ਹਾਂਜੀ ਹਾਂ, ਉਹ ਚੋਕ ਹੁੰਦਾ, ਮੂਹਰੋਂ ਰੇਡੀਏਟਰ ਵੀ ਚੋਕ ਹੁੰਦਾ, ਮਸ਼ੀਨ ਵੀ ਗਰਮ ਹੋਣ ਲੱਗ ਜਾਂਦੀ ਆ।
ਹਾਂ ਫਿਰ ਉਹ ਉੱਪਰ ਨਾਲੋਂ ਵੀ ਤੰਗ ਕਰਦਾ, ਜਦੋਂ ਕੂਲਿੰਗ ਨਾ ਗਈ ਅੰਦਰ, ਉਹ ਊਂ ਵੀ ਬੰਦ ਆ ਗਈ ਬੋਡੀ, ਫਿਰ ਦਿੱਕਤ ਆ।
ਹਾਂ, ਉਹ ਕੀ ਕਰੂ ਬੰਦ।
ਇੱਕ ਬਾਈ ਕਿੰਨੀ ਕੰਪੈਸਿਟੀ ਹੈ ਟੈਂਕ ਦੀ?
ਤੇਲ ਜੀ 350 ਲੀਟਰ ਤੇਲ ਪੈਂਦਾ ਇਹ 'ਚ ਟੈਂਕ 'ਚ।
350। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਕਣਕ ਵਾਲੇ ਦੀ ਜਿਹੜੇ ਆਪਣਾ ਦਾਣਿਆਂ ਦੀ, ਮੈਂ ਉਹੀ ਦੇਣਾ ਵੀ ਨਹੀਂ ਤਾਂ ਪੱਤੇ ਪੁੱਤੇ ਡਿੱਗੀ ਜਾਂਦੇ ਜਾਂ ਉੱਪਰ ਨੂੰ ਨਿਕਲਿਆ ਹੁੰਦਾਗਾ, ਉਹ ਵੀ ਇਹ ਨਹੀਂਗਾ।
ਜਿਵੇਂ ਹੁਣ ਦੇਖੋ ਇਹ ਡਰਮ ਪੂਰਾ ਬੰਦ ਕਰਿਆ ਹੋਇਆ ਆਪਣਾ, ਉਹ ਵੀ ਵੈਸੇ ਵੀ। ਹਾਂਜੀ ਹਾਂ, ਨਹੀਂ ਨਹੀਂ, ਇਹ ਦੇਖੋ ਕਿੰਨਾ ਵਧੀਆ ਆਪਾਂ ਨਾ ਜੈਨੂਅਨ ਤਰੀਕੇ ਨਾਲ ਬੰਦ ਕਰਿਆ ਹੋਇਆ ਟੈਂਕ, ਵੀ ਇਹ 'ਚ ਨਾ ਕੋਈ ਗਰਦਾ, ਨਾ ਪੱਤਾ, ਨਾ ਪਾਣੀ, ਕੋਈ ਵੀ ਇਹੋ ਜਿਹੀ ਤੁਹਾਨੂੰ ਸ਼ਿਕਾਇਤ ਨਹੀਂ ਮਿਲੂ।
ਹੂੰ ਹੂੰ
ਦੇਖੋ ਇਹਦੀ ਕੰਪੈਸਿਟੀ ਹੈਗੀ ਹੈ ਜੀ 16 ਤੋਂ ਲੈ ਕੇ 17 ਕੁਇੰਟਲ ਕਹਿ ਦਿਓ।
ਕਿੰਨੀ ਕੰਪੈਸਿਟੀ ਹੋਣੀ ਆ ਇਹਦੀ? 16 17, ਠੀਕ ਆ, ਲਗਭਗ 45 50 ਮਣ ਦੇ ਕਰੀਬ ਕਹਿ ਸਕਦੇ ਆ।
ਹਾਂ, 16-17 ਕੁਇੰਟਲ ਪੈ ਜਾਂਦਾ ਇਹ 'ਚ। ਹਾਂਜੀ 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 ਹਾਂਜੀ।
ਇਹਦੀ ਬਾਈ ਫਿਰ ਉਹਦੀ ਔਗਰ ਦੀ ਸਪੀਡ ਵੀ ਕਾਫੀ ਹੋਣੀ ਆ, ਕੋਈ ਜ਼ਿਆਦਾ ਟਾਈਮ ਤਾਂ ਨਹੀਂ?
ਬਹੁਤ ਨਹੀਂ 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 ਨਹੀਂ, ਇਹ ਤਾਂ ਚੀਜ਼ ਇਹ ਬਹੁਤ ਵਧੀਆ ਜੀ, ਇਹ ਤਾਂ ਬਹੁਤ ਵਧੀਆ ਕਾਮਯਾਬ ਚੀਜ਼ ਆ।
ਹਾਂ, ਵੀ ਮਨ ਥੋੜਾ ਸਮਾਂ ਜ਼ਿਆਦਾ ਨਹੀਂ ਲੈਂਦਾ ਇਹ ਔਗਰ, ਮਨ ਦਾਣਿਆਂ ਦੀ ਕੰਪੈਸਿਟੀ ਇਹਦੇ ਟੈਂਕ ਚੋਂ ਖਾਲੀ ਕਰਨ ਦੀ ਬਹੁਤ ਘੱਟ ਲਊਗਾ ਸਪੀਡ।
ਹਾਂਜੀ, ਕਿਉਂਕਿ ਬਰਮ ਇਹਦਾ ਟੈਂਕ 'ਚ ਆ ਗਿਆ, ਜਿਹੜਾ ਕ੍ਰਾਸ ਆ ਗਿਆ ਮੇਨ, ਇੱਥੋਂ ਮਾਲ ਬਹੁਤ ਫਾਸਟ ਚੱਕਦਾ ਇਹ।
ਹਾਂ ਠੀਕ ਹੈ, ਠੀਕ ਹੈ। ਉਹ ਬਹੁਤ ਸਪੀਡ ਨਾਲ ਨਿਕਲਣਾ ਹੈਗਾ, ਮਤਲਬ ਜਲਦੀ ਤੁਹਾਨੂੰ 2-3 ਮਿੰਟ ਦੇ ਵਿੱਚ ਵਿਹਲਾ, 2-3 ਮਿੰਟ ਜ਼ਿਆਦਾ ਹੀ ਕਹਦੇ, ਘੱਟ ਹੀ ਲੱਗਣਾ ਸਮਾਂ।
ਹਾਂਜੀ ਹਾਂ ਹਾਂਜੀ। ਦਿੱਕਤਾਂ ਜੀ ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਮੇਨ ਆ ਗਿਆ ਜੀ ਫਰੰਟ ਔਗਰ।
ਫਰੰਟ ਔਗਰ ਆ ਗਿਆ, ਹਾਂ
ਹਾਂਜੀ, ਫਰੰਟ ਔਗਰ ਸਾਰੇ 14 ਗੇਜ ਹੈ ਜੀ ਚਾਦਰ, ਤੇ ਇੱਕ ਹੋਰ ਹੈ ਇਹ 18 ਇੰਚੀ ਫਰੰਟ ਔਗਰ ਆ ਗਿਆ, ਕਿਉਂਕਿ ਹਾਂ ਲਪੇਟਾ ਨਹੀਂ ਮਾਰੂ, ਜਿਵੇਂ ਘੁਮਾ ਕੇ ਮਾਲ ਸੁੱਟਦੀ ਹੈ ਜੀ ਮਸ਼ੀਨ, ਉਹ ਚੀਜ਼ ਦਿੱਕਤ ਖਤਮ ਹੈ ਇਹਦੇ ਨਾਲ।
ਠੀਕ ਹੈ। 18 ਇੰਚੀ ਕਰਤਾ, ਲਪੇਟਾ ਨਹੀਂ ਮਾਰਦੀ ਕੋਈ ਫਸਲ। ਹਾਂ, ਮਤਲਬ ਲਪੇਟੇ ਤੋਂ ਬਾਹਰ ਆਉਂਦੇ, ਜੱਫੇ ਤੋਂ ਬਾਹਰ ਆ, ਮਤਲਬ ਫਸਲ ਦੇ ਚ।
ਜੱਫੇ ਤੋਂ ਬਾਹਰ ਆ ਫਸਲ, ਇਹਦੇ ਜੱਫੇ ਤੋਂ ਬਾਹਰ ਆ ਜੀ।
ਠੀਕ ਹੈ। ਹਾਂ,
ਕੋਈ ਇਹੋ ਜਿਹੀ ਮਤਲਬ ਐ ਮਾਲ ਜਦ ਚੱਲਦੀ ਆ ਮਸ਼ੀਨ ਘੁਮਾ ਕੇ ਨਾ ਮਾਲ ਅੱਗੇ ਮਾਰਦੀ ਆ, ਉਹ ਚੀਜ਼ ਨਹੀਂ।
ਇਹ ਘੁਮਾ ਕੇ, ਹਾਂ ਨਾ ਇਹਦੇ ਵਿੱਚ ਫਸੇ ਕਰੇ।
ਨਾ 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 ਬਿਲਕੁਲ ਵੀ।
ਇੱਕ ਆਹ ਬਾਈ ਇਹ ਟੁੱਟ ਜਾਂਦੇ ਸੀਗੇ।
ਆਹ ਦੇਖੋ ਤੁਹਾਡੇ ਸਾਹਮਣੇ ਆਹ ਸਪੋਰਟਾਂ ਆਪਾਂ ਲੰਬੀਆਂ ਲਾਈਆਂ। ਹਾਂ, ਚੇਨਰੀ ਮੋੜ ਕੇ ਲੰਬੀ ਲਾਤੀ।
ਅੱਛਾ, ਆਹ ਵਾਲੀ ਸਪੋਰਟ ਪਹਿਲਾਂ ਛੋਟੀ ਹੁੰਦੀ ਸੀ।
ਹਾਂ, ਪਹਿਲਾਂ ਛੋਟਾ ਜਿਹਾ ਐਂਗਲ ਲਾਉਂਦੇ ਸੀਗੇ ਜੀ, ਇਹ ਆਪਾਂ ਲੰਬੀਆਂ ਕਰੀਆਂ ਹੋਈਆਂ, ਟੁੱਟ ਭੱਜ ਇਹਦੀ ਪੱਲੇ ਦੀ ਖਤਮ ਹੈ ਬਿਲਕੁਲ।
ਠੀਕ ਹੈ,
ਇੱਕ ਇਹ ਲੰਬਾ ਵੀ ਲਾਤਾ, ਇੱਕ ਕੜੇ ਵੀ ਲਾਉਣੇ ਆ ਜੀ ਸਾਰੇ ਪੱਲਿਆਂ ਦੇ।
ਠੀਕ ਹੈ, ਠੀਕ ਹੈ। ਕੜੇ ਵੀ ਲਾ ਦੇ, ਮਤਲਬ ਸਾਰੀਆਂ ਹੀ ਦਿੱਕਤਾਂ ਦੂਰ ਕਰਦੀਆਂ ਨੇ।
ਹਾਂ ਹਾਂ, ਇਹ ਚੀਜ਼ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ ਦੀ ਕਿਸਮ ਆਊਗੀ, ਜਿਵੇਂ ਰੀਲ ਦੇ ਟਾਈਮ ਦੇ ਪੱਤੀ ਪੈ ਗਈ, ਟਾਈਮ ਨਹੀਂ ਟੁੱਟਦੀ ਜੀ।
ਹੂੰ ਹੂੰ ਇੱਕ ਇਹਦਾ ਬਈ ਫੋਲਡਿੰਗ ਵਾਲਾ ਕਹਿੰਦੇ ਸੀ, ਜਿਵੇਂ ਟਰਾਂਸਪੋਰਟ ਦੂਰ ਲੈ ਕੇ ਜਾਣੀ ਹੈ ਕਿਤੇ ਮਸ਼ੀਨ, ਰਸਤੇ ਦੇ ਵਿੱਚ ਸਮਾਂ ਲੱਗਦਾ ਜਾਣ ਨੂੰ, ਤਾਂ ਟਰਾਂਸਪੋਰਟਿੰਗ।
ਹਾਂਜੀ ਹਾਂ, ਉਹ ਜਿਵੇਂ ਹੁਣ ਉਹਦਾ ਐਂ ਆ, ਜਿਵੇਂ ਉਹ ਬਿਨਾਂ ਖੋਲ੍ਹੇ ਇਹ 40 ਫੁੱਟ ਟਰਾਲੇ ਦੀ ਲੋੜ ਪੈਂਦੀ ਹੈ ਜੀ ਇਹਨੂੰ।
ਹਾਂ ਜੀ।
ਜਿਵੇਂ ਹੁਣ ਤੁਸੀਂ 32 ਫੁੱਟ ਟਰਾਲਾ ਛੇਤੀ ਪਹੁੰਚ ਜਾਂਦਾ, ਜਿਹੜਾ 6 ਦਿਨ ਦਾ ਸਫ਼ਰ ਆ 3 ਦਿਨ 'ਚ ਤੈਅ ਕਰ ਦਿੰਦਾ ਉਹ।
3 ਦਿਨਾਂ 'ਚ ਕਰ ਦੂ,
ਇਹਨੂੰ ਖੋਲ੍ਹੋ ਹਿੱਸੇ ਨੂੰ, ਟਰਾਲਾ ਅੱਡ ਹੋ ਜਾਂਦਾ, ਟਰੇ ਅੱਡ ਹੋ ਜਾਂਦੀ ਹੈ। 32 ਫੁੱਟ ਟਰਾਲੇ 'ਚ ਮਸ਼ੀਨ 51 ਇੰਚੀ ਵਗ ਜਾਂਦੀ ਹੈ ਜੀ।
ਮਤਲਬ 3 ਦਿਨ ਤੁਹਾਡੇ ਕੋਲੇ ਕੰਮ ਦੇ ਬਚ ਗਏ, ਜਿੱਥੇ 6 ਲੱਗਣੇ ਸੀਗੇ 3 ਦਿਨਾਂ 'ਚ ਪਹੁੰਚ ਗਏ, ਕਿਰਾਇਆ ਅੱਧਾ ਰਹਿ ਜਾਂਦਾ, ਸਾਰੀਆਂ ਬਚਤਾਂ ਹੀ ਆ ਗਈਆਂ।
ਹਾਂ, ਨਾਲੇ ਕਿਰਾਇਆ ਅੱਧਾ ਰਹਿ ਜਾਂਦਾ ਜੀ। ਹਾਂ, ਬਹੁਤ ਬਚਤਾਂ ਨੇ।
ਜੀ ਜੀ।
ਜਿਵੇਂ ਹੁਣ ਕਾਟਰ ਮੋਟਰ ਆ ਗਈ ਜੀ ਇਹ।
ਅੱਛਾ, ਇਹ ਵੀ ਸਾਰਾ ਕਵਰ ਕਰਤਾ?
ਹਾਂ ਜੀ, ਇਹ ਕਵਰ ਮੋਟਰ ਕਰਕੇ ਸਾਰਾ ਕਵਰ ਕਰਨਾ ਪੈਂਦਾ ਜੀ ਇਹ।
ਠੀਕ ਹੈ।
ਅੱਛਾ, ਇੱਕ ਹੋਰ ਹੈ ਜੀ ਮੇਨ, ਆਪਣੇ ਜਿਹੜੇ ਪੱਲੇ ਨੇ ਕਟਰਵਾਲ ਦੇ, ਉਹ 4 mm ਦੇ ਆ।
ਅੱਛਾ, 4 mm ਦੇ।
ਚੈਨਰੀ ਵੀ 4 mm ਲਾਉਨੇ ਆ ਜੀ। ਆਹ ਜਿਹੜੀ ਇਹ ਨਹੀਂ ਹੈਗਾ ਵੀ ਥੱਲੇ 4 ਆ ਤਾਂ ਇਹਨੂੰ ਆਪਾਂ ਹਲਕੀ ਲਾ ਦਾਂਗੇ, ਕਿਉਂਕਿ ਮਾਲਕ ਨਹੀਂ ਉਹ ਕਿਸੇ ਕਿਸਮ ਦੀ ਕੋਈ ਕੰਪਰੋਮਾਈਜ਼ ਨਹੀਂ ਕਰਦੇ।
ਠੀਕ ਹੈ ਜੀ।
ਹਾਂ।
ਤੇ ਇਹ ਆ ਜਾ ਮੱਕੀ ਵਾਲਾ ਜੀ?
ਇਹ ਆ ਗਿਆ ਮੱਕੀ ਵਾਲਾ ਜੀ ਕਟਰ ਆਪਣਾ।
ਠੀਕ ਹੈ।
ਇਹਦੇ ਦੇਖੋ ਬਲੇਡ ਆ ਗਏ ਬਿੱਟ ਵਾਲੇ ਜੀ, ਇਟਾਲੀਅਨ ਬਲੇਡ ਨੇ।
ਅੱਛਾ।
ਹਾਂ, ਡਾਇਮੰਡ ਦੀ ਚੈਨ ਆ ਜੀ।
ਡਾਇਮੰਡ ਦੀ ਚੈਨ ਆ।
ਬਾਕੀ ਬਣੀ ਹੋਈ ਕੁਆਲਿਟੀ ਤੁਹਾਡੇ ਸਾਹਮਣੇ ਆ। ਨਿਗਾਹ ਮਰਵਾਓ, ਡਾਇਮੰਡ ਦੀ ਚੈਨ ਆ ਗਈ, ਇਟਾਲੀਅਨ ਬਲੇਡ ਆ ਗਏ, ਬਿੱਟ ਵਾਲੇ ਬਲੇਡ ਨੇ ਜੀ। ਕੋਈ ਇਹ ਨਹੀਂ, 1000 ਕਿੱਲੇ ਤੱਕ ਦੀ ਗਾਰੰਟੀ ਹੈ ਜੀ ਇਹਦੀ।
ਅੱਛਾ, 1000 ਕਿੱਲੇ ਤੱਕ ਦੀ ਗਾਰੰਟੀ ਆ ਗਈ ਬਲੇਡਾਂ ਦੀ।
ਹਾਂਜੀ।
ਠੀਕ ਹੈ। ਇਹਦੀ ਬਾਈ ਇਹ ਕਿੰਨੀ ਆ ਜਾਂਦੀ ਲੈਂਥ?
ਇਹ ਲੈਂਥ 6 ਰੋ ਵਾਲਾ ਆ ਗਿਆ ਜੀ।
6 ਰੋ ਵਾਲਾ ਆ ਜਾਂਦਾ।
ਹਾਂਜੀ।
ਠੀਕ ਹੈ।
ਇਹ 24 ਇੰਚ ਤੇ ਹੁੰਦਾ ਜੀ।
ਠੀਕ ਹੈ, 24 ਇੰਚ।
ਇਹ 18 ਇੰਚੀ ਸਪੈਸ਼ਲ ਕੋਈ ਬਣਵਾਉਂਦਾ ਜੀ। ਜਿਵੇਂ ਬਾਹਰ ਯੂਪੀ ਜਾਪੀ ਲੋੜ ਪੈਂਦੀ ਹੈ ਕਿਸੇ ਨੂੰ 18, ਵੈਸੇ 24 ਚੱਲਦਾ।
ਠੀਕ ਹੈ ਜੀ। ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ ਬਾਈ, ਪੂਰੇ ਆਲ ਇੰਡੀਆ ਤੋਂ ਬਾਹਰ ਵੀ ਜਾ ਸਕਦੀ ਆ?
ਹਾਂਜੀ ਹਾਂ, ਕਿੱਥੇ ਮਰਜੀ।
ਜਿੱਥੇ ਮਰਜ਼ੀ।
ਜਾਂਦੀ ਆ ਨੇਪਾਲ ਵਗੈਰਾ ਸਾਰੇ, ਕਰਨਾਟਕਾ, ਆਂਧਰਾ, ਸਾਰੇ ਕਿਤੇ ਮਸ਼ੀਨਾਂ ਜਾਂਦੀਆਂ ਆਪਣਾ ਕੋਈ।
ਠੀਕ ਹੈ। ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ, ਇਸ ਨੰਬਰ ਦੇ ਉੱਤੇ ਸੰਪਰਕ ਕਰ ਲੈਣਾ ਜਿੱਥੇ ਵੀ ਤੁਹਾਨੂੰ ਚਾਹੀਦੀ ਆ। ਹਰ ਜਗ੍ਹਾ ਤੇ ਡੀਲਰਸ਼ਿਪ ਆ। ਸਰਵਿਸ ਦਾ ਕੀ ਰਹੂਗਾ?
ਹਾਂਜੀ ਹਾਂ, ਜਿੱਥੇ ਡੀਲਰਸ਼ਿਪ ਨਹੀਂ ਹੈਗੀ ਉੱਥੇ ਜੇ ਡੀਲਰਸ਼ਿਪ ਕੋਈ ਲੈਣਾ ਚਾਹੁੰਦਾ ਉੱਥੇ ਵੀ ਲੈ ਸਕਦਾ।
ਡੀਲਰਸ਼ਿਪ
ਸਰਵਿਸ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ। ਹਾਂ, ਸਰਵਿਸ ਦਾ ਐਸੇ ਮਸ਼ੀਨ, ਵੈਸੇ ਤਾਂ ਆਪਣੀ ਮਸ਼ੀਨ ਦੀ ਕੋਈ ਸਰਵਿਸ ਦਿੱਕਤ ਆਉਂਦੀ ਨਹੀਂ। ਜੇ ਤੁਹਾਨੂੰ ਬਾਏ ਦਾ ਕੋਈ ਪ੍ਰੋਬਲਮ ਆਉਂਦੀ ਆ ਤਾਂ ਜਿੰਨੇ ਟਾਈਮ ਦਾ ਉਹ ਕੰਪਨੀ ਤੋਂ ਰਾਹ, ਜੇ ਤਾਂ ਉਧਰ ਬੰਦੇ ਇਨਕਲੂਡ ਹੈਗੇ ਆ ਵੀ ਉਹ ਫੇਰ ਤਾਂ ਉਹ ਤੁਹਾਡੇ ਕੋਲ ਘੰਟੇ 2 ਘੰਟੇ ਚ ਪਹੁੰਚ ਜਾਣਗੇ, ਨਹੀਂ ਜਿੰਨਾ ਟਾਈਮ ਕੰਪਨੀ ਤੋਂ ਰਾਹ ਉਨੇ ਟਾਈਮ 'ਚ ਬੰਦੇ ਪਹੁੰਚਣਗੇ। ਨਹੀਂ ਵੈਸੇ 99% ਗਾਰੰਟੀ ਹੈ, ਸਰਵਿਸ ਦੀ ਲੋੜ ਹੀ ਨਹੀਂ ਪੈਂਦੀ।
Okay okay.
ਮਸ਼ੀਨਾਂ ਚੱਲਦੀਆਂ ਬਹੁਤ ਸੈੱਟ ਨੇ।